ਖਨੋਰੀ ਬਾਰਡਰ ਤੇ ਕਿਸਾਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 29 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਕਈ ਪ੍ਰਮੁੱਖ ਸ਼ਖਸੀਅਤਾਂ ਖਨੋਰੀ ਬਾਰਡਰ ਪਹੁੰਚ ਰਹੀਆਂ ਹਨ ਬੀਤੀ ਰਾਤ ਲੁਧਿਆਣਾ ਦੇ ਸ਼ਾਹੀ ਇਮਾਮ ਮੌਲਾਨਾ ਉਸਮਾਨਬੀ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਖਨੋਰੀ ਬਾਰਡਰ ਪਹੁੰਚੇ ਕਿਸਾਨਾਂ ਨੇ ਰਾਤੋ ਰਾਤ ਖਨੋਰੀ ਬਾਰਡਰ ਉੱਪਰ ਲੋਹੇ ਦਾ ਸ਼ੈੱਡ ਪਾ ਲਿਆ ਇਹ ਫੈਸਲਾ ਕੱਲ੍ਹ ਹੋਈ ਬਾਰਿਸ਼ ਤੋਂ ਬਾਅਦ ਲਿਆ ਗਿਆ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈ ਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ। ਕਿਸਾਨ ਦੋਸਤੋ ਪਿਛਲੀਆਂ ਕਹਾਵਤਾਂ ਤਾਂ ਦੇਖਿਆ ਹੋਣਗੀਆਂ ਅੱਖੀਂ ਨਹੀਂ ਵੇਖਿਆ ਹੋਣੀਆਂ। ਸਾਡੇ ਕਿਲਚ ਦੇ ਵਿੱਚ ਕਹਾਵਤ ਹੋ ਰਹੀ ਸੀ ਵੀ ਰਾਤੇ ਰਾਤ ਭੂਤਾਂ ਨੇ ਕਿਉਂ ਖੋਲਾਤਾ। ਸਾਡੇ ਨਾਲ ਵੀ ਮੈਨੂੰ ਇਹ ਲੱਗਿਆ ਵੀ ਕਿਸਾਨ ਮੋਰਤੇ ਦੇ ਉੱਤੇ ਵੀ ਭੂਤਾਂ ਬੈਠੀਆਂ ਨੇ। ਕੱਲ ਆਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਸੀ ਤਿਆਰ ਰਿਹਾ ਸੀਗਾ ਤਾਂ ਸਾਡੇ ਆ ਗਏ ਨਾ ਬਾਜ ਜਿਹੜੇ ਬਜ਼ੁਰਗ ਆ ਉਹ ਬੈਠੇ ਸੀਗੇ ਤਾਂ ਰਾਤ ਸਕੇ ਬਣੀ ਕਮੇਟੀ ਦੀ ਤਾਂ ਉਹ ਸਾਰੇ ਜਿਹੜਾ ਆਪਣਾ ਹੁਣ ਰਾਤੇ ਰਾਤ ਉਹ ਜਿਹੜਾ ਸ਼ੈਡ ਆ ਹੋ ਗਿਆ ਤਾਂ ਥੋੜੇ ਸਮੇਂ ਦੇ ਜਦੋਂ ਨੂੰ ਸਟੇਜ ਲਗਣੀ ਆ ਉਦੋਂ ਨੂੰ ਮੁਕੰਮਲ ਹੋਣਾ ਕਿ ਪਾਉਂ ਸਾਡੇ ਕੋਲੇ ਮੋਟੀਆਂ ਵਾਲੇ ਆਏ ਨਹੀਂ ਵੀ ਝੂਟ ਵੀ ਮਾੜੀ ਜੀ ਹੋਵੇ ਉੱਥੇ ਦਾ ਸੋੜਾ ਵੀ ਇੱਕ ਲਗੜੀ ਭੂਸੀ ਤਾਰੇ ਗਿਆ ਪਰ ਇਹ ਸਾਡ ਲੈ ਗਈ ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਹੈ ਜਿਹੜੇ ਸੰਤ ਮਹਾਪੁਰਸ਼ ਆਪਦੀ ਦਸਾਂ ਨੌ ਦੀ ਕਮਾਈ ਤੋਂ ਕੱਟ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ ਜਾਂ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਆ ਆ ਉਹਨਾਂ ਦੇ ਪੈਸਾ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲੈ ਕੇ ਉਹ ਆਪਣਾ ਲਗਾ ਸ਼ੁਰੂ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਰਾਤ 7 ਵਜੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲੋ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵੀ ਵਾਰੰਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਬਰਾਗੇ ਆਈਆਂ ਇੱਥੇ ਕੋਈ ਉਹ ਹਤਾ ਹੈ ਨਹੀਂ ਵੀ ਢਾਡੇ ਢੂੜਿਆ ਬਣ ਕੇ ਆਲਾ ਕੋਈ ਆਗੂ ਹੋਵੇ ਸਭ ਚਾਦਰਾ ਚੱਕਣ ਵਾਲੀ ਨੇ ਜਦ ਤੱਕ ਕਿ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰ ਦਾਂਗੇ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਤਾਂ ਆਪਾਂ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਦੇ ਸੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨوں ਨੇ ਲਾਣ ਕੀਤੇ ਸੀ ਕਿ ਥੋੜੇ ਸਮੇਂ ਦੇ ਵਿੱਚ ਐਮਐਸਬੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਇਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਜਾ ਦਾ ਆਪਣਾ ਪਿਸਾਂ ਦਾ ਡੱਡਾ ਦਾ ਜਿਹੜੇ ਲੰਗਰ ਵੀ ਲੱਗ ਚੁੱਕੇ ਨੇ ਤਾਂ ਇਸ ਕਰਕੇ ਮੈਨੂੰ ਲੱਗਦਾ ਕਿਸੇ ਚਲ ਦੀ ਘਾਟ ਨਹੀਂ ਸਿਰਫ ਘਾਟ ਹੈ ਤਾਂ ਹੁਣ ਅਰਜਾਈਆਂ 'ਚੋਂ ਉੱਠ ਕੇ ਆਪਦੀ ਟਰੈਕ ਟਰਾਲੀ ਤਿਆਰ ਕਰਕੇ ਮੋਰਚੇ 'ਚ ਆਉਣ ਦੀ ਹੈ ਆਜੋ ਸੁਖਤਾ ਸਿੰਘ ਰਾਦੇ ਆਜ ਪ੍ਰਧਾਨ ਨੂੰ 29 ਦਿਨ ਹੋ ਗਏ ਆ ਤਾਂ 29 ਦਿਨ ਭੁੱਖਾ ਰਹਿਣਾ ਠੰਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਖੀ ਹੈ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਟ੍ਰੈਕਟਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੁਲਾਏ ਧੰਨਵਾਦ